ਹਾਂਜੀ, ਤੇ ਦੋ ਕੁ ਲਾਈਨਾਂ ਸ਼ੇਰੋ ਸ਼ਾਇਰੀ ਕਰਨ ਲੱਗਿਆਂ, ਚੰਗੀਆਂ ਲੱਗੀਆਂ ਵੱਧ ਤੋਂ ਵੱਧ ਸ਼ੇਅਰ ਕਰਿਓ। ਕਹਿੰਦਾ ਇੱਕ ਨਸ਼ਿਆਂ ਦਾ ਹੜ੍ਹ, ਇੱਕ ਨਸ਼ਿਆਂ ਦਾ ਹੜ੍ਹ, ਇੱਕ ਅੱਖ ਮਸਤਾਨੀ, ਟੀਕੇ ਲਾ ਕੇ ਖਤਮ ਕਰ ਲਈ ਵੇਖ ਜਵਾਨੀ, ਟੀਕੇ ਲਾ ਕੇ ਖਤਮ ਕਰ ਲਈ ਵੇਖ ਜਵਾਨੀ, ਤੋੜ ਮਰੋੜ ਕੇ ਸਿੱਟ ਦਿੱਤਾ ਮੇਰੇ ਉਹ ਗੁਲਾਬ ਨੂੰ। ਨਸ਼ਿਆਂ ਦੇ ਹੜ੍ਹ ਵਿੱਚੋਂ ਕੱਢ ਲਓ ਓਏ ਮੇਰੇ ਸੋਹਣੇ ਪੰਜਾਬ ਨੂੰ, ਨਸ਼ਿਆਂ ਦੇ ਹੜ੍ਹ ਵਿੱਚੋਂ ਕੱਢ ਲਓ ਓਏ ਮੇਰੇ ਸੋਹਣੇ ਪੰਜਾਬ ਨੂੰ। ਕਹਿੰਦਾ ਬਾਹਰੋਂ ਆ ਕੇ ਕਬਜ਼ੇ ਕਰਨ ਜ਼ਮੀਨਾਂ ਤੇ, ਬਾਹਰੋਂ ਆ ਕੇ ਕਬਜ਼ੇ ਕਰਨ ਜ਼ਮੀਨਾਂ ਦੇ, ਭੋਰਾ ਰੌਣਕ ਨਹੀਂ ਰਹਿਣੀ ਵੇਖ ਚਿਹਰੇ ਹਸੀਨਾਂ ਦੇ, ਭੋਰਾ ਰੌਣਕ ਨਹੀਂ ਰਹਿਣੀ ਚਿਹਰੇ ਹਸੀਨਾਂ ਦੇ। ਚਿੱਟਾ ਖਤਮ ਹੋ ਜੇ, ਚਿੱਟਾ ਖਤਮ ਹੋ ਜੇ, ਅੱਗ ਲੱਗੇ ਉਹ ਸ਼ਰਾਬ ਨੂੰ। ਨਸ਼ਿਆਂ ਦੇ ਹੜ੍ਹ ਵਿੱਚੋਂ ਕੱਢ ਲਓ ਮੇਰੇ ਸੋਹਣੇ ਪੰਜਾਬ ਨੂੰ, ਨਸ਼ਿਆਂ ਦੇ ਹੜ੍ਹ ਵਿੱਚੋਂ ਕੱਢ ਲਓ ਮੇਰੇ ਸੋਹਣੇ ਪੰਜਾਬ ਨੂੰ। ਕਹਿੰਦਾ ਕਿੱਧਰ ਨੂੰ ਗਿਆ ਪੰਜਾਬ ਜੋ ਨੂਰ ਵੱਖਰਾ ਏ, ਅੱਜ ਨੱਪ ਲਿਆ ਪੰਜਾਬ ਸਿਆਂ ਤੈਨੂੰ ਕੋਈ ਕਰੂਗਾ ਬਲੀ ਦਾ ਬੱਕਰਾ ਏ, ਅੱਜ ਕਰੂਗਾ ਕੋਈ ਬਲੀ ਦਾ ਬੱਕਰਾ ਏ। ਮਰ ਗਈਆਂ, ਕਹਿੰਦਾ ਲੋਕਾਂ ਦੀਆਂ ਜ਼ਮੀਰਾਂ ਮਰ ਗਈਆਂ, ਜੋ ਲਾਉਂਦੇ ਧਰਤੀ ਦੇ ਹਿਸਾਬ ਨੂੰ। ਨਸ਼ਿਆਂ ਦੇ ਹੜ੍ਹ ਵਿੱਚੋਂ ਕੱਢ ਲਓ ਏ ਮੇਰੇ ਸੋਹਣੇ ਪੰਜਾਬ ਨੂੰ, ਨਸ਼ਿਆਂ ਦੇ ਹੜ੍ਹ ਵਿੱਚੋਂ ਕੱਢ ਲਓ ਏ ਮੇਰੇ ਸੋਹਣੇ ਪੰਜਾਬ ਨੂੰ। ਕਹਿੰਦਾ ਗੰਦੀਆਂ ਸਰਕਾਰਾਂ ਨੇ ਵਸਦਾ ਪੰਜਾਬ ਉਜਾੜ ਦਿੱਤਾ, ਗੰਦੀਆਂ ਸਰਕਾਰਾਂ ਨੇ ਵਸਦਾ ਪੰਜਾਬ ਉਜਾੜ ਦਿੱਤਾ। ਦਿੱਲੀ ਤੋਂ ਚੱਲੇ ਪੰਜਾਬ ਆਪਾਂ ਵਰਕਾ ਹੀ ਦਿਲ ਤੋਂ ਪਾੜ ਦਿੱਤਾ, ਦਿੱਲੀ ਤੋਂ ਚੱਲੇ ਪੰਜਾਬ ਆਪਾਂ ਵਰਕਾ ਹੀ ਪਾੜ ਦਿੱਤਾ। ਕਹਿੰਦਾ ਇੱਕ ਮੌਕਾ ਹੋਰ ਸਾਜ ਲਓ ਉਸੇ ਖਾਬ ਨੂੰ, ਕਹਿੰਦਾ ਇੱਕ ਮੌਕਾ ਫਿਰ ਸਾਜ ਲਓ ਉਸੇ ਖਾਬ ਨੂੰ, ਨਸ਼ਿਆਂ ਦੇ ਹੜ੍ਹ ਵਿੱਚੋਂ ਕੱਢ ਲਓ ਮੇਰੇ ਸੋਹਣੇ ਪੰਜਾਬ ਨੂੰ, ਨਸ਼ਿਆਂ ਦੇ ਹੜ੍ਹ ਵਿੱਚੋਂ ਕੱਢ ਲਓ ਮੇਰੇ ਸੋਹਣੇ ਪੰਜਾਬ ਨੂੰ। ਕਹਿੰਦਾ ਪੰਜ ਦਰਿਆਵਾਂ ਨੂੰ ਨਸ਼ਿਆਂ ਵਿੱਚ ਰੋਲ ਦਿੱਤਾ, ਕਿੰਨੇ ਹੋ ਗਏ ਸਟੂਲੇ ਕਿੱਧਰ ਨੂੰ ਪੰਜਾਬ ਤੋਰ ਦਿੱਤਾ, ਕਿੰਨੇ ਹੋ ਗਏ ਸਟੂਲੇ ਕਿੱਧਰ ਨੂੰ ਪੰਜਾਬ ਤੋਰ ਦਿੱਤਾ। ਕਹਿੰਦਾ ਵੇਚ ਦਿੱਤਾ ਸਿਰ ਦੇ ਸਜਾਏ ਹੋਏ ਤੁਸੀਂ ਤਾਜ ਨੂੰ, ਵੇਚ ਦਿੱਤਾ ਸਜਾਏ ਹੋਏ ਸਿਰ ਦੇ ਤਾਜ ਨੂੰ। ਨਸ਼ਿਆਂ ਦੇ ਹੜ੍ਹ ਵਿੱਚੋਂ ਕੱਢ ਲਓ ਮੇਰੇ ਸੋਹਣੇ ਪੰਜਾਬ ਨੂੰ, ਨਸ਼ਿਆਂ ਦੇ ਹੜ੍ਹ ਵਿੱਚੋਂ ਕੱਢ ਲਓ ਮੇਰੇ ਸੋਹਣੇ ਪੰਜਾਬ ਨੂੰ।